ਸੋਮਵਾਰ ਤੜਕੇ Iran ਨੇ Israel 'ਤੇ Missile ਹਮਲਿਆਂ ਦੀ ਇੱਕ ਨਵੀਂ ਲਹਿਰ ਸ਼ੁਰੂ ਕਰ ਦਿੱਤੀ, ਜਿਸ ਨਾਲ ਦੇਸ਼ ਭਰ ਵਿੱਚ ਹਵਾਈ ਹਮਲੇ ਦੇ ਸਾਇਰਨ ਵੱਜਣ ਲੱਗੇ। ਹਮਲੇ ਦੌਰਾਨ Israel ਦੇ ਉੱਤਰੀ ਅਤੇ ਕੇਂਦਰੀ ਹਿੱਸਿਆਂ ਵਿੱਚ ਪ੍ਰੋਜੈਕਟਾਈਲਾਂ ਦੇ ਟਕਰਾਉਣ ਅਤੇ ਉਹਨਾਂ ਦੇ ਟੁਕੜਿਆਂ ਦੀ ਵਧੀਕ ਤਬਾਹੀ ਹੋਈ। ਹਮਲੇ ਵਿੱਚ ਘੱਟੋ-ਘੱਟ 67 ਲੋਕ ਜ਼ਖਮੀ ਹੋਏ ਹਨ। ਸਵੇਰ ਤੋਂ ਥੋੜ੍ਹੀ ਦੇਰ ਪਹਿਲਾਂ ਹੋਏ ਇੱਕ ਸ਼ਕਤੀਸ਼ਾਲੀ ਧਮਾਕੇ ਨੇ ਤੇਲ ਅਵੀਵ ਨੂੰ ਹਿਲਾ ਕੇ ਰੱਖ ਦਿੱਤਾ। ਇਹ ਧਮਾਕਾ ਸੰਭਾਵਤ ਤੌਰ 'ਤੇ Israel ਦੀ ਰੱਖਿਆ ਪ੍ਰਣਾਲੀ ਵੱਲੋਂ ਇਰਾਨੀ ਮਿਜ਼ਾਈਲਾਂ ਨੂੰ ਰੋਕਣ ਦੇ ਦੌਰਾਨ ਹੋਇਆ। ਧਮਾਕਿਆਂ ਤੋਂ ਬਾਅਦ ਕਈ ਤੱਟਵਰਤੀ ਸ਼ਹਿਰਾਂ ਦੇ ਅਸਮਾਨ ਵਿੱਚ ਕਾਲੇ ਧੂੰਏਂ ਦੇ ਗੁਬਾਰ ਵੇਖੇ ਗਏ, ਜਿਸ ਨਾਲ ਖੇਤਰੀ ਤਣਾਅ ਹੋਰ ਵੱਧ ਗਿਆ ਹੈ। ਇਹ ਹਮਲੇ Israel ਅਤੇ Iran ਵਿਚਕਾਰ ਖੁੱਲ੍ਹੀ ਜੰਗ ਦੇ ਚੌਥੇ ਦਿਨ ਹੋ ਰਹੇ ਹਨ, ਜਿਸ ਨਾਲ ਮੱਧ ਪੂਰਬ ਦੀ ਸਥਿਤੀ ਹੋਰ ਗੰਭੀਰ ਹੋ ਰਹੀ ਹੈ। ਮੌਜੂਦਾ ਹਾਲਾਤਾਂ ਨੇ ਸਿਰਫ ਖੇਤਰੀ ਸੁਰੱਖਿਆ ਨੂੰ ਨਹੀਂ, ਸਗੋਂ ਵਿਸ਼ਵ ਪੱਧਰੀ ਆਰਥਿਕਤਾ ਨੂੰ ਵੀ ਪ੍ਰਭਾਵਿਤ ਕੀਤਾ ਹੈ। ਜਿਉਂ-ਜਿਉਂ ਟਕਰਾਅ ਵੱਧ ਰਿਹਾ ਹੈ, ਊਰਜਾ ਸਪਲਾਈ ਚੇਨ, ਤੇਲ ਦੀਆਂ ਕੀਮਤਾਂ ਅਤੇ ਰਾਜਨੀਤਿਕ ਸੰਤੁਲਨ ਉੱਤੇ ਵੀ ਸੰਕਟ ਮੰਡਰਾ ਰਿਹਾ ਹੈ। ਸਭ ਦੀ ਨਜ਼ਰ ਹੁਣ ਇਹਨਾਂ ਦੇਸ਼ਾਂ ਦੀ ਅਗਲੀ ਚਾਲ ਉੱਤੇ ਟਿਕੀ ਹੋਈ ਹੈ।